ਹਾਂਜੀ, ਦਿਖਾ ਰਹੇ ਹਾਂ ਤੁਹਾਨੂੰ ਸਮਾਰਟ ਪਿੰਡ ਮਹਿਮਾ ਸਰਜਾ ਦੇ ਹਾਲਾਤ। ਭਗਵੰਤ ਮਾਨ ਸਰਕਾਰ ਕਾਗਜ਼ਾਂ ਵਿੱਚ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਅਸਲੀਅਤ ਦੇ ਵਿੱਚ ਪਿੰਡ ਮਹਿਮਾ ਸਰਜਾ ਦੇ ਲੋਕ ਪੀਣ ਵਾਲੇ ਵਾਟਰ ਵਰਕਸ ਦੇ ਪਾਣੀ ਅਤੇ ਗੰਦੇ ਪਾਣੀ ਦੀ ਨਿਕਾਸੀ ਲਈ ਨਾਲੀਆਂ ਨੂੰ ਤਰਸ ਰਹੇ ਹਾਂ। ਇਹ ਜੋ ਟੋਆ ਪੱਟਿਆ ਗਿਆ ਹੈ, ਦੱਸਣ ਮੁਤਾਬਕ ਕਿ ਇਸ ਦਾ ਠੇਕਾ ਹੋਇਆ ਵਾ ਹੈ, ਪਰ ਇਸ ਤੇ ਨਰੇਗਾ ਮਜ਼ਦੂਰ ਲਵਾ ਕੇ ਇਹ ਟੋਇਆ ਪੱਟਿਆ ਹੋਇਆ ਹੈ। ਅੱਗੇ ਗੱਲਬਾਤ ਕਰਦੇ ਹਾਂ ਕਿ ਇੱਥੇ ਕੁਝ ਆਗੂ ਇਕੱਠੇ ਹੋਏ ਹਨ ਕਿ ਕੀ ਗੱਲਬਾਤ ਹੈ, ਕੀ ਗੱਲ। ਹਾਂਜੀ ਪ੍ਰਧਾਨ ਜੀ, ਇਹ
ਹਾਂਜੀ, ਗੱਲ ਇਹ ਹੈ, ਸਾਡੇ ਪਿੰਡ ਮਹਿਮਾ ਸਰਜਾ ਦੇ ਵਾਟਰ ਵਰਕਸ ਦੀ ਘੱਟੋ ਘੱਟ ਮੈਨੂੰ 4-5 ਸਾਲ ਹੋ ਗਏ ਖਬਰਾਂ ਲਵਾਉਂਦੇ ਨੂੰ, 5 ਸਾਲ ਹੋ ਗਏ। ਗੰਦਾ ਪਾਣੀ ਪੀਣ ਨੂੰ ਮਜਬੂਰ ਹੋਏ ਪਏ, ਮਜਬੂਰ ਹਾਂ ਅਸੀਂ, ਕਿਉਂਕਿ ਵਾਟਰ ਵਾਸਤੇ ਤੁਸੀਂ ਆਹ ਵੇਖ ਲਓ ਟੈਂਕੀ ਸਾਡਾ ਸੂਏ ਦੀ ਬੰਦੀ ਰਹੀ ਪਿੱਛੇ ਕਾਫੀ ਦਿਨ, ਉਦੋਂ ਮਹਿਕਮੇ ਨੂੰ ਦਿਸਿਆ ਨਹੀਂ। ਇਹਦਾ ਪ੍ਰੋਪਰ ਠੇਕਾ ਹੁੰਦਾਗਾ। ਜਿਹੜੀ ਆ ਪਾਈਪਲਾਈਨ ਆ, ਇਹ ਪਾਈਪਲਾਈਨ ਪਹਿਲਾਂ ਵੀ ਪੈ ਸੀ, ਕਾਗਜ਼ਾਂ 'ਚ ਨਵੀਂ ਪੈ ਗਈ, ਪਰ ਇਹ ਪੁਰਾਣੀ ਆ।
ਤੁਸੀਂ ਜੇਈ ਨਾਲ ਜਾਂ ਵਾਟਰ ਵਰਕਸ ਦੇ ਅਧਿਕਾਰੀਆਂ ਨਾਲ ਗੱਲ ਨਹੀਂ
ਨਾਲ ਗੱਲ ਕੀਤੀ ਆ ਉਹਨਾਂ ਨਾਲ। ਅਸੀਂ ਆਖਿਆ ਜੀ ਠੇਕੇਦਾਰ ਦਾ ਨੰਬਰ ਹੀ ਦੇ ਦਿਓ, ਜੇ ਕੋਈ ਠੇਕੇਦਾਰ ਆ ਜਿਹਨੇ ਮਤਲਬ ਲਿਆ ਹੋਇਆ ਠੇਕਾ ਕੋਈ ਆਹ ਪਾਈਪ ਜੋੜ ਲਾਉਣ ਦਾ, ਲੀਕਿੰਗ ਹਟਾਉਣ ਦਾ, ਸਾਨੂੰ ਉਹਦਾ ਨੰਬਰ ਦੇ ਦਿਓ। ਸਾਡੇ ਪਿੰਡ ਦੇ ਵਿੱਚ ਹਰ ਇੱਕ ਘਰੇ ਛੇਵੇਂ ਜਾਂ ਸੱਤਵੇਂ ਦਿਨ ਪਾਣੀ ਆਉਂਦਾ, ਮਹੀਨੇ ਦੇ ਵਿੱਚ ਮਤਲਬ ਸਿਰਫ 2 ਜਾਂ 3 ਦਿਨ, ਤੇ ਬਿੱਲ ਹਰ ਮਹੀਨੇ ਲੈਂਦੇ ਆ ਜੀ ਇਹ ਘਰ ਘਰ, ਜਿਹਤੋਂ ਮਰਜ਼ੀ ਜਾ ਕੇ ਪੁੱਛ ਲਿਓ। ਦੂਜੀ ਗੱਲ ਹੈ ਜੀ, ਇਹ ਪਾਣੀ ਪੀਣ ਯੋਗ ਤਾਂ ਹੋਵੇ, ਇਹ ਸਾਰਾ ਪਾਣੀ ਤਾਂ ਇੱਥੇ ਮਤਲਬ ਵਾਹਣਾਂ 'ਚ ਨਿਕਲੀ ਜਾਂਦਾ। ਇਹ ਬਹੁਤ ਵਾਰੀ ਅਸੀਂ ਖਬਰਾਂ ਵੀ ਲਵਾ ਚੁੱਕੇ ਆ, ਸਾਡੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਜਿਹੜਾ ਇਹ ਕੰਮ ਕਰਾ ਰਹੇ ਆ, ਇਹ ਨਰੇਗਾ ਤੋਂ ਕਰਾ ਰਹੇ ਆ ਸਾਰਾ ਪੱਟ ਪਟਾਈ ਆ, ਜਿਹੜੇ ਆਹ ਜੋੜ ਲਾਉਣੇ ਆ, ਇਹ ਨਰੇਗਾ ਕਿਵੇਂ ਜੋੜ ਲਾਊਗੀ? ਉਹਨਾਂ ਨੂੰ ਵਿਚਾਰਿਆਂ ਨੂੰ ਮਜ਼ਦੂਰ ਉਹ ਦਿਹਾੜੀਏ ਆ, ਉਹਨਾਂ ਨੂੰ ਜੋੜ ਲਾਉਣੇ ਨਹੀਂ ਆਉਂਦੇ, ਇਹ ਤਾਂ ਕਰਕੇ ਲੀਕ ਹੋ ਜਾਂਦੀ ਹੈ। ਇਹ ਮਹਿਕਮਾ ਬਿੱਲ ਇਕੱਠੇ ਕਰਨ ਵਾਸਤੇ ਤਾਂ ਸਾਡੇ ਘਰਾਂ 'ਚ ਆ ਜਾਂਦੇ ਆ। ਇਹਦੇ ਪ੍ਰੋਪਰ ਜੋੜ ਲਾ ਕੇ ਸਾਨੂੰ ਪਈ ਸਪਲਾਈ ਜਿਹੜੀ ਹਰ ਦਿਨ ਹਰ ਰੋਜ਼ ਮਿਲਣੀ ਚਾਹੀਦੀ ਹੈ। ਅਸੀਂ ਬਿੱਲ ਭਰਨ ਨੂੰ ਵੀ ਤਿਆਰ ਹੈ ਜੇ ਹਰ ਰੋਜ਼ ਸਾਡੇ ਘਰੇ ਪਾਣੀ ਆਵੇ। ਮਹੀਨੇ ਦੇ 7 ਦਿਨ ਹੈ ਫੇਰ ਪਾਣੀ ਆਉਂਦਾ। ਗਰਮੀ ਦੇ ਵਿੱਚ ਤਾਂ ਜਮੇ ਨਹੀਂ ਪਾਣੀ ਆਉਂਦਾ। ਆਹ ਠੰਡ ਆ ਜੀ, ਹੁਣ ਨਹੀਂ ਪਾਣੀ ਮਿਲ ਰਿਹਾ ਮਹਿਮੇ ਸਰਜੇ ਦੇ ਵਿੱਚ, ਐਡਾ ਬੁਰਾ ਹਾਲ ਆ ਜੀ। ਸਾਨੂੰ ਗਾਂਹ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਲੇਬਰ ਆ ਸਾਰੀ ਨਰੇਗਾ ਦੀ ਕੰਮ ਕਰੀ ਜਾਂਦੀ ਹੈ।
ਠੀਕ ਹੈ। ਇਹ ਤਸਵੀਰਾਂ ਨੇ ਪਿੰਡ ਮਹਿਮਾ ਸਰਜਾ ਦੀਆਂ, ਜਿੱਥੇ ਕਿ ਨਰੇਗਾ ਮਜ਼ਦੂਰਾਂ ਵੱਲੋਂ ਵਾਟਰ ਵਰਕਸ ਦੀ ਪਾਈਪਲਾਈਨ ਨੂੰ ਠੀਕ ਕੀਤਾ ਜਾ ਰਿਹਾ। ਇਹਨਾਂ ਤੋਂ ਪੁੱਛਦੇ ਹਾਂ ਕਿ ਇਹ ਕਿਹੜੇ ਮੇਟ ਨੇ ਇਹਨਾਂ ਨੂੰ ਭੇਜਿਆ ਜਾਂ ਇਹਨਾਂ ਨਾਲ ਠੇਕਾ ਹੋਇਆ ਜਾਂ ਕੀ ਕਾਰਨ ਹੈ ਕਿ ਇਹਨਾਂ ਦੀ ਹਾਜ਼ਰੀ ਤਾਂ ਸੜਕ ਤੇ ਲੱਗਦੀ ਹੈ, ਪਰ ਇਹਨਾਂ ਨੂੰ ਵਾਹਣਾਂ ਦੇ ਵਿੱਚ ਪਾਈਪਾਂ ਪੱਟਣ ਕਿਸ ਮੇਟ ਨੇ ਭੇਜਿਆ? ਕਿਹੜੇ ਮੇਟ ਨੇ ਭੇਜਿਆ ਜੀ ਤੁਹਾਨੂੰ?
ਇਹ ਤਾਂ ਪੰਚਾਇਤ ਨੇ ਭੇਜਿਆ ਜੀ।
ਨਹੀਂ ਨਹੀਂ, ਮੇਟ ਕਿਹੜੇ ਕੋਲੇ ਹਾਜ਼ਰੀ ਲੱਗ? ਅੱਛਾ, ਠੀਕ ਹੈ। ਤੁਸੀਂ ਅੱਜ ਹੀ ਆਏ ਹੋ ਕਿ ਪਹਿਲਾਂ ਵੀ? ਪਹਿਲਾ ਦਿਨ ਹੀ ਤੁਹਾਡਾ?
ਹਾਂ।
ਇਹ ਤੋਂ ਪਹਿਲਾਂ ਨਹੀਂ ਪੱਟੀ ਇੱਥੇ ਕੋਈ?
ਇੱਕ ਦਿਨ ਪਹਿਲਾਂ ਲਾ ਗਏ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ?
ਸਾਡਾ ਕਹਿਣਾ ਇਹ ਹੈ ਜੀ, ਇਹ ਨਰੇਗਾ ਦਾ ਕੰਮ ਨਹੀਂ ਬਣਦਾ। ਇਹ ਪੰਜਾਬ ਸਰਕਾਰ ਦੇ ਜਿਹੜਾ ਵਾਟਰ ਮਹਿਕਮਾ ਸਾਥੋਂ ਬਿੱਲ ਲੈਂਦਾ ਆਏ ਮਹੀਨੇ, ਇਹ ਹੁਣ ਠੇਕਾ ਹੋਇਆ ਹੁੰਦਾ, ਠੇਕੇਦਾਰ ਹੀ ਕੰਮ ਕਰੇ, ਪ੍ਰੋਪਰ ਕੰਮ ਕਰੇ, ਕਿਉਂਕਿ ਸੂਆ ਫੇਰ ਪਾਣੀ ਆਉਣ ਵਾਲਾ ਤੇ ਸਾਡਾ ਕੰਮ ਇਹ ਨਹੀਂ ਚੱਲਣਾ। ਤੁਸੀਂ ਆਹ ਸਾਰੀ ਦਿਖਾ ਦਿਓ ਜਗ੍ਹਾ, ਇਹ ਕਿਸਾਨ ਦਾ ਵੀ ਬੁਰਾ ਹਾਲ ਹੋਈ ਜਾਂਦਾ, ਪਾਣੀ ਟੁੱਟ ਕੇ ਕਣਕ ਖਰਾਬ ਹੁੰਦੀ ਇਹਨਾਂ ਦੀ। ਇਹ ਕਿੱਥੋਂ ਮਿੱਟੀ ਲਾਈ ਜਾਣ, ਕਿੱਥੋਂ ਸੀਮੈਂਟ ਲਾਈ ਜਾਣ ਹਰ ਰੋਜ਼। ਇਹ ਸਾਰੇ ਕਿਸਾਨਾਂ ਦਾ ਇੱਥੇ ਬੁਰਾ ਹਾਲ ਆ। ਪਾਣੀ ਵਾਟਰ ਬੱਸ ਨੇ ਕਰ ਛੱਡਿਆ, ਕਿਉਂਕਿ ਇਹ ਪ੍ਰੋਪਰ ਸਹੀ ਨਹੀਂ, ਮਤਲਬ ਜੋੜ ਸਹੀ ਨਹੀਂ ਮਹਿਕਮਾ ਕਰ ਰਿਹਾ।
ਅਸੀਂ ਬਥੇਰੇ ਵਾਰੀ ਇਸ ਦੀ ਖਬਰ ਵੀ ਲਵਾ ਚੁੱਕੇ ਆ। ਜਿਹੜਾ ਵਾਟਰ ਬੱਸ ਦਾ ਵਿੱਚ ਅਧਿਕਾਰੀ ਆ, ਉਹਨਾਂ ਨੇ ਇਹ ਗੱਲ ਕਹੀ ਸੀ ਚਾਰ ਚੂੜੀਆਂ ਹੀ ਪਾਣੀ ਛੱਡੀਆਂ ਸੀ ਕਿਉਂਕਿ ਲੀਕ ਬਾਹਲਾ ਕਰਦੀਆਂ ਤਾਂ ਕਰਕੇ। ਇਹ ਮਹਿਕਮੇ ਨੂੰ, ਜੇਈ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ, ਸਾਡੇ ਘਰਾਂ 'ਚ ਪਾਣੀ ਨਹੀਂ ਆਉਂਦਾ ਪੀਣ ਵਾਲਾ, ਜਦੋਂ ਸੂਆ ਆ ਜਾਂਦਾ ਬੰਦ ਰਹਿੰਦਾ। ਇੱਥੇ ਬਥੇਰੇ ਆਏ ਹੈਗੇ, ਮੰਨ ਕੇ ਚੱਲ ਕਈ ਯਾਰ ਕਹਿੰਦੇ ਸੀ ਮੋਟਰ ਲਵਾ ਦਾਂਗੇ ਜਦੋਂ ਵੋਟਾਂ ਲਾਉਣੀਆਂ ਲੈਣੀਆਂ ਹੁੰਦੀਆਂ। ਮੋਟਰਾਂ ਵਾਲੇ ਤਾਂ ਪਤਾ ਨਹੀਂ ਕਿੱਧਰ ਗਏ, ਮੋਟਰਾਂ ਆਂਗਾ ਡੱਬੇ ਵਿਖਾ ਦੇ ਲੋਕਾਂ ਤੋਂ ਵੋਟਾਂ ਲੈ ਕੇ ਮੁੜ ਕੇ ਫੇਰ ਡੱਬੇ ਲੁਕੋ ਲਏ ਆ। ਅਸੀਂ ਪੀਣ ਵਾਲੇ ਪਾਣੀ ਤੋਂ ਇੰਨੇ ਦੁਖੀ ਆ ਮਹਿਮੇ ਸਰਜੇ ਦੇ ਵਸਨੀਕ ਆ ਤੇ ਛੱਡ ਹੀ ਗੱਲਾਂ ਦਿਓ, ਜਿਹਦੇ ਮਰਜ਼ੀ ਪਿੰਡ 'ਚ ਪੁੱਛ ਲਓ, ਸੱਤਵੇਂ ਅੱਠਵੇਂ ਦਿਨ ਪਾਣੀ ਆਉਂਦਾ ਮਹਿਮੇ ਸਰਜੇ 'ਚ।
ਇਹ ਸਨ ਜਨਕ ਸਿੰਘ ਜੀ, ਇਹਨਾਂ ਨੇ ਦੱਸਿਆ ਕਿ ਪਾਣੀ ਤਾਂ 8 ਦਿਨਾਂ ਤੋਂ ਆਉਂਦਾ ਹੈ, ਪਰ ਬਿੱਲ ਪ੍ਰੋਪਰ ਮਹੀਨੇ ਦੀ ਮਹੀਨੇ ਆ ਰਿਹਾ ਹੈ। ਸੂਏ ਦੀ ਬੰਦੀ ਹੋਈ ਨੂੰ ਹਜੇ ਲਗਭਗ 10 ਦਿਨ ਹੀ ਹੋਏ ਹਨ ਅਤੇ ਪਾਣੀ ਘਰਾਂ ਵਿੱਚ ਆਉਣੋਂ ਬੰਦ ਵੀ ਹੋ ਰਿਹਾ ਹੈ। ਅਸੀਂ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਮਾਰਟ ਪਿੰਡ ਮਹਿਮਾ ਸਰਜਾ ਵਿੱਚ ਪੀਣ ਵਾਲੇ ਪਾਣੀ ਦੇ ਪੁਖਤਾ ਪ੍ਰਬੰਧ ਕਰਵਾਏ ਜਾਣ ਤਾਂ ਜੋ ਇੱਥੋਂ ਦੇ ਵਸਨੀਕ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਨਾ ਹੋਣ ਅਤੇ ਇਸ ਦੀ ਪ੍ਰੋਪਰ ਜਾਂਚ ਕੀਤੀ ਜਾਵੇ ਕਿ ਪਾਣੀ ਐਡੀ ਛੇਤੀ ਡੱਗਾਂ ਵਿੱਚੋਂ ਖਤਮ ਕਿਵੇਂ ਹੋ ਰਿਹਾ ਅਤੇ ਇਸ ਘਪਲੇਬਾਜ਼ੀ ਵਿੱਚ ਕੌਣ-ਕੌਣ ਸ਼ਾਮਲ ਹਨ। ਪਾਈਪ ਦੀ ਲੀਕੇਜ ਆ, ਇਹ ਕਿਸਾਨ ਨੂੰ ਪੁੱਛਦੇ ਆ ਕਿ ਜਿਸ ਦੇ ਵਾਹਣ ਵਿੱਚ ਇਹ ਪਾਣੀ ਪੈ ਰਿਹਾ ਕਿ ਇਹ ਕਦੋਂ ਤੋਂ ਸਮੱਸਿਆ ਆ ਰਹੀ ਹੈ। ਬਾਈ ਜੀ, ਕਦੋਂ ਤੋਂ ਸਮੱਸਿਆ ਆ ਰਹੀ ਹੈ?
ਸਮੱਸਿਆ ਸ਼ੁਰੂ ਤੇ ਜਦੋਂ ਪਾਣੀ ਆ ਜਾਂਦਾ ਹੈ, ਉਦੋਂ ਸਮੱਸਿਆ ਸ਼ੁਰੂ ਹੋ ਜਾਂਦੀ ਹੈ, ਲੀਕ ਇਹ ਬੰਦ ਹੀ ਨਹੀਂ ਹੋ ਰਿਹਾ ਜੀ।
ਇਹ ਜੋੜ ਪਹਿਲੀ ਵਾਰੀ ਪੱਟਿਆ ਕਿ ਪਹਿਲਾਂ ਵੀ ਠੀਕ ਹੀ?
ਨਹੀਂ, ਇਹ ਜਦੋਂ ਬੰਦੀ ਆਈ ਨਹੀਂ ਉਦੋਂ ਹੀ ਪੱਟਿਆ ਜਾਂਦਾ ਜੋੜ, ਪਰ ਲੀਕ ਬੰਦ ਨਹੀਂ ਹੁੰਦਾ।
ਠੀਕ ਆ, ਆਏ ਸਾਲ ਹੀ ਪੱਟਦੇ ਆ?
ਆਏ ਸਾਲ, ਆਏ ਸਾਲ, ਆਏ ਸਾਲ। ਜਦੋਂ ਬੰਦੀ ਆਈ
ਇਹਦਾ 6 ਮਹੀਨੇ ਦਾ ਪੱਟੇ ਹੀ ਰਹਿੰਦਾ ਜੀ। ਤੇ ਇਦੋਂ ਪਹਿਲਾਂ 5 ਦਿਨ 6 ਵਾਰੀ ਮੈਂ ਵੇਖ ਗਿਆ ਇੱਥੋਂ, ਮੈਂ ਨਰੇਗਾ ਵਾਲੇ ਲੈ ਕੇ ਗਿਆ ਦੋ ਵਾਰੀ, ਬੁੜੀਆਂ ਲੱਗੀਆਂ ਪਈਆਂ ਸੀ ਇੱਥੇ ਸਫਾਈ ਕਰਨ। ਉਹ ਆ ਜਾਂਦੀਆਂ, ਮਿੱਟੀ ਕੱਢ ਜਾਂਦੀਆਂ, ਫੇਰ ਮਿੱਟੀ ਵਿੱਚ ਡਿੱਗ ਪੈਂਦੀ ਆ, ਫੇਰ ਆਹੀ ਹਾਲ ਹੋਈ ਜਾਂਦਾ ਹੈਗਾ। ਨਰੇਗਾ ਵਾਲੇ ਘੱਟੋ ਘੱਟ ਅੱਜ 6-7 ਦਿਨ ਹੋ ਗਏ ਲੱਗਿਆਂ ਨੂੰ।
ਸਾਲ 'ਚ ਦੋ ਵਾਰੀ ਪੱਟਿਆ ਜਾਂਦਾ, ਦੋ ਵਾਰੀ। ਬਾਈ ਜਗਤਾਰ ਸਿੰਘ ਜੀ ਆਂਦੇ ਆ।
ਤੇ ਵਾਟਰ ਦਾ ਆਰਓ ਦਾ ਵੀ ਕਹਿੰਦੇ ਸੀ, ਆਰਓ ਵੀ ਲਵਾ ਲਿਆ, ਉਹੀ ਹਾਲ ਆ ਜੀ, ਕੋਈ ਆਰਓ ਨਹੀਂ ਲੱਗਾ ਸਾਡੇ, ਗੰਦਾ ਪਾਣੀ ਹਜੇ ਵੀ ਆ ਰਿਹਾ।
ਨਹੀਂ, ਆਪਾਂ ਸਰਕਾਰ ਬਦਲ ਕੇ ਸਾਰਿਆਂ ਨੇ ਆਮ ਆਦਮੀ ਪਾਰਟੀ ਦੀ ਲਿਆਂਦੀ, ਕੋਈ ਫਰਕ ਨਹੀਂ ਪਿਆ?
ਨਹੀਂ ਜੀ, ਸਾਨੂੰ ਤਾਂ ਮਾੜਾ ਹਾਲ ਹੀ ਹੈ ਜੀ। ਹਾਂ।